ਨਗਰ ਨਿਗਮ ਵੱਲੋਂ ਕਾਫੀ ਲੰਬੇ ਸਮੇਂ ਤੋਂ ਜਗ੍ਹਾ ਦੀ ਭਾਲ ਕੀਤੀ ਜਾ ਰਹੀ ਸੀਗੀ, ਜਿਹੜੀ ਕਿ ਇੱਕ ਕਮੇਟੀ ਗਠਿਤ ਕੀਤੀ ਗਈ, ਜਿਹਦੇ ਵਿੱਚ ਕਿ ਸਾਡੇ ਆਫੀਸਰ ਸਾਹਿਬਾਨ ਨੇ ਜਗ੍ਹਾਵਾਂ ਲੱਭ ਲਈਆਂ।
ਸੋ ਅੱਜ ਬੜੀ ਵਧੀਆ ਤੁਸੀਂ ਜਿਹੜੀ ਇੱਕ ਇਸ਼ੂ ਲੈ ਕੇ ਸਾਡੇ ਵਿੱਚ ਆਏ ਹੋ ਕਿ ਜਿਹੜਾ ਸੋਮਵਾਰ ਨੂੰ ਤੁਹਾਡੇ ਮੁਤਾਬਿਕ ਜਿਹੜਾ ਸਫਾਈ ਕਰਮਚਾਰੀ ਸੰਗਠਨ ਕਪੂਰਥਲੇ ਦਾ, ਉਹ ਜਿਹੜਾ ਵਾ ਧਰਨੇ ਤੇ ਜਾ ਰਿਹਾ ਵਾ, ਜਿਨ੍ਹਾਂ ਦੀ ਪ੍ਰਧਾਨਗੀ ਗੋਪਾਲ ਥਾਪਾ ਜਿਹੜੇ ਪ੍ਰਧਾਨ ਨੇ ਉਹਨਾਂ ਵੱਲੋਂ ਕੀਤੀ ਜਾ ਰਹੀ ਤੇ ਟੀਮ ਵੱਲੋਂ ਕੀਤੀ ਜਾ ਰਹੀ ਆ। ਠੀਕ ਆ, ਹਰ ਬੰਦੇ ਨੂੰ ਅੱਜ ਦੇ ਸਮੇਂ ਦੇ ਵਿੱਚ ਆਪਣੀ ਜਿਹੜੀ ਮੰਗਾਂ ਵਾ ਮਨਵਾਉਣ ਦਾ ਲੋਕਤੰਤਰ 'ਚ ਅਧਿਕਾਰ ਆ।
ਇਹ ਜਗ੍ਹਾ ਬਿਲਕੁਲ ਲੈਣੀ ਚਾਹੀਦੀ ਹੈ ਕੂੜਾ ਰੱਖਣ ਲਈ, ਪਰ ਜੋ ਐਨ ਜੀ ਟੀ ਦੀਆਂ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀਆਂ ਹਦਾਇਤਾਂ ਨੇ, ਉਹਨਾਂ ਮੁਤਾਬਕ ਕਿਤੇ ਵੀ ਕੂੜੇ ਦੇ ਪਹਾੜ ਇਕੱਠੇ ਨਹੀਂ ਕੀਤੇ ਜਾ ਸਕਦੇ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦੋਸਤੋ, ਪੰਜਾਬ ਦਾ PARIS ਕਹੇ ਜਾਣ ਵਾਲੇ ਕਪੂਰਥਲਾ ਸ਼ਹਿਰ ਦੇ ਵਾਸੀ ਹੁਣ ਇੱਕ ਵਾਰ ਫਿਰ ਕੂੜੇ ਦੀ ਸਮੱਸਿਆ ਝੱਲਣ ਵਾਸਤੇ ਤਿਆਰ ਹੋ ਜਾਣ ਜੀ। ਜੀ ਹਾਂ, ਅੱਜ ਅਸੀਂ ਤੁਹਾਨੂੰ ਅਜਿਹੇ ਮਾਮਲੇ ਬਾਰੇ ਦੱਸ ਰਹੇ ਹਾਂ ਜਿਸ ਨੂੰ ਲੈ ਕੇ ਕਪੂਰਥਲਾ ਵਾਸੀਆਂ ਵਿੱਚ ਹੁਣ ਤੋਂ ਹੀ ਘਬਰਾਹਟ ਪੈਣੀ ਸ਼ੁਰੂ ਹੋ ਗਈ। ਦਰਅਸਲ ਮਾਮਲਾ ਇਹ ਹੈ ਕਿ ਕਪੂਰਥਲਾ ਨਗਰ ਨਿਗਮ ਦੇ ਸਫਾਈ ਕਰਮਚਾਰੀ ਹੜਤਾਲ ਤੇ ਬੈਠਣ ਵਾਲੇ ਨੇ। ਕਾਰਨ ਇਹ ਹੈ ਕਿ ਨਗਰ ਨਿਗਮ ਕਮਿਸ਼ਨਰ ਵੱਲੋਂ ਕੂੜਾ ਸੁੱਟਣ ਲਈ ਜਗ੍ਹਾ ਦੀ ਨਿਸ਼ਾਨਦੇਹੀ ਕਰ ਲਈ ਗਈ ਹੈ, ਪਰ ਨਗਰ ਨਿਗਮ ਕਪੂਰਥਲਾ ਦੇ ਮੇਅਰ ਅਤੇ ਕੌਂਸਲਰ ਨਗਰ ਨਿਗਮ ਹਾਊਸ ਦੀ ਮੀਟਿੰਗ ਕਰਾਉਣ ਨੂੰ ਤਿਆਰ ਨਹੀਂ। ਸ਼ਾਇਦ ਉਹ ਆਪਣੇ ਵਿਦੇਸ਼ ਗਏ ਹੋਏ ਆਕਾ ਦੇ ਕਿਸੇ ਫੈਸਲੇ ਦੀ ਉਡੀਕ ਕਰ ਰਹੇ ਨੇ ਕਿ ਆਕਾ ਦੇ ਆਉਣ ਤੋਂ ਬਾਅਦ ਹਾਊਸ ਦੀ ਮੀਟਿੰਗ ਹੋਵੇਗੀ। ਇਹ ਸਵਾਲ ਵੱਡਾ ਹੈ ਜਿਸ ਦਾ ਜਵਾਬ ਮੇਅਰ ਨੂੰ ਦੇਣਾ ਪਵੇਗਾ। ਹੁਣ ਦੇਖਣਾ ਇਹ ਹੋਵੇਗਾ ਕਿ ਨਗਰ ਨਿਗਮ ਕਪੂਰਥਲਾ ਦੇ ਮੇਅਰ ਖੁਦ ਫੈਸਲਾ ਲੈ ਸਕਦੇ ਨੇ ਜਾਂ ਫਿਰ ਆਕਾ ਦੇ ਫੈਸਲੇ ਦੀ ਉਡੀਕ ਕਰਦੇ ਨੇ। ਜੇ ਮੇਅਰ ਫੈਸਲਾ ਲੈਣ 'ਚ ਅਸਫਲ ਰਹਿੰਦੇ ਨੇ ਤਾਂ ਕਪੂਰਥਲਾ ਵਾਸੀਆਂ ਨੂੰ ਮੁੜ ਤੋਂ ਕੂੜੇ ਦੀ ਸਮੱਸਿਆ ਨੂੰ ਝੱਲਣਾ ਪਵੇਗਾ, ਜਿਸ ਦੀ ਸਿੱਧੇ ਤੌਰ ਤੇ ਜ਼ਿੰਮੇਵਾਰੀ ਕਿਸ ਦੀ ਹੋਵੇਗੀ, ਇਹ ਤੁਹਾਨੂੰ ਦੱਸਣ ਦੀ ਲੋੜ ਨਹੀਂ। ਦੂਜੇ ਪਾਸੇ ਨਗਰ ਨਿਗਮ ਦੇ ਕਰਮਚਾਰੀ ਆਪਣੇ ਫੈਸਲੇ ਤੋਂ ਟਸ ਤੋਂ ਮਸ ਹੋਣ ਦੇ ਮੂਡ ਵਿੱਚ ਨਹੀਂ। ਉਹਨਾਂ ਦਾ ਕਹਿਣਾ ਕਿ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਹ ਹੜਤਾਲ ਨੂੰ ਜਾਰੀ ਰੱਖਣਗੇ। ਹਾਲੇ ਉਹ ਹੜਤਾਲ ਤੇ ਬੈਠੇ ਨਹੀਂ, ਪਰ ਉਹਨਾਂ ਦਾ ਹੜਤਾਲ ਤੇ ਬੈਠਣਾ ਤੈਅ ਮੰਨਿਆ ਜਾਂਦਾ ਹੈ। ਅਜਿਹੇ 'ਚ ਹੁਣ ਸ਼ਹਿਰ ਵਾਸੀਆਂ ਲਈ ਵੱਡੀ ਸਮੱਸਿਆ ਪੈਦਾ ਹੋ ਜਾਵੇਗੀ, ਜਿਸ ਦਾ ਹੱਲ ਕੱਢਣਾ ਸਥਾਨਕ ਵਿਧਾਇਕ, ਮੇਅਰ, ਨਗਰ ਨਿਗਮ ਕਮਿਸ਼ਨਰ ਅਤੇ ਸਰਕਾਰ ਦੀ ਜ਼ਿੰਮੇਵਾਰੀ ਹੈ। ਜਦੋਂ ਸਾਡੀ ਟੀਮ ਵੱਲੋਂ ਨਗਰ ਨਿਗਮ ਦਫ਼ਤਰ ਕਪੂਰਥਲਾ ਦਾ ਦੌਰਾ ਕੀਤਾ ਗਿਆ ਤਾਂ ਉੱਥੇ ਕੂੜੇ ਨਾਲ ਭਰੀਆਂ ਹੋਈਆਂ ਟਰਾਲੀਆਂ ਆਉਣ ਵਾਲੇ ਸਮੇਂ ਵੱਲ ਇਸ਼ਾਰਾ ਕਰ ਰਹੀਆਂ ਨੇ ਕਿ ਸ਼ਹਿਰ ਦੀ ਸਥਿਤੀ ਕੀ ਹੋਣ ਵਾਲੀ ਹੈ।
ਮੈਡਮ, ਡੰਪ ਦੀ ਜਿਹੜੀ ਕਿ ਸਮੱਸਿਆ ਸ਼ਹਿਰ ਲਈ ਬਹੁਤ ਲੰਬੇ ਸਮੇਂ ਤੋਂ ਬਣੀ ਹੋਈ ਹੈ, ਤਾਂ ਡੰਪ ਨੂੰ ਲੈ ਕੇ ਜਗ੍ਹਾ ਦੀ ਜਿਹੜੀ ਕਿ ਰਿਕੁਆਇਰਮੈਂਟ ਹੈਗੀ, ਕਹਿ ਲਓ ਕਿ ਕਿਤੇ ਨਾ ਕਿਤੇ ਪਾਸੇ ਹੱਲ ਨਹੀਂ ਹੋ ਰਹੀ ਪਈ ਹੈ, ਉਸ ਸੰਬੰਧੀ ਨਗਰ ਨਿਗਮ ਵੱਲੋਂ ਕੀ ਉਪਰਾਲਾ ਕੀਤਾ ਜਾ ਰਿਹਾ?
ਨਗਰ ਨਿਗਮ ਵੱਲੋਂ ਕਾਫੀ ਲੰਬੇ ਸਮੇਂ ਤੋਂ ਜਗ੍ਹਾ ਦੀ ਭਾਲ ਕੀਤੀ ਜਾ ਰਹੀ ਸੀਗੀ, ਜਿਹੜੀ ਕਿ ਇੱਕ ਕਮੇਟੀ ਗਠਿਤ ਕੀਤੀ ਗਈ, ਜਿਹਦੇ ਵਿੱਚ ਕਿ ਸਾਡੇ ਆਫੀਸਰ ਸਾਹਿਬਾਨ ਨੇ ਜਗ੍ਹਾਵਾਂ ਲੱਭ ਲਈਆਂ ਹੈਗੀਆਂ। ਹੁਣ ਉਹ ਜਗ੍ਹਾਵਾਂ ਫਾਈਨਲ ਕਰਨ ਵਾਸਤੇ ਅਸੀਂ ਹਾਊਸ ਦੀ ਮੀਟਿੰਗ ਕਰਾਉਣੀ ਹੈਗੀ ਆ, ਉਹਦੇ ਵਿੱਚ ਉਹ ਫਾਈਨਲ ਹੋ ਜਾਏਗਾ ਤੇ ਇਹ ਸਮੱਸਿਆ ਜਿਹੜੀ ਪਿਛਲੇ ਕਈ ਸਾਲਾਂ ਤੋਂ ਹੈ, ਕੂੜੇ ਦੀ ਡੰਪ ਦੀ ਸਮੱਸਿਆ, ਉਹ ਸਾਡੇ ਕੋਲ ਜਗ੍ਹਾ ਆ ਜਾਏਗੀ।
ਤੇ ਮੈਡਮ, ਜਿਹੜੀ ਕਿ ਹਾਊਸ ਦੀ ਮੀਟਿੰਗ ਹਾਲੇ ਤੱਕ ਕਿਉਂ ਨਹੀਂ ਹੋ ਰਹੀ ਹੈ?
ਹਾਊਸ ਦੀ ਮੀਟਿੰਗ ਦਾ ਪਿਛਲੇ ਕਈ ਟਾਈਮ ਤੋਂ ਮੇਅਰ ਸਾਹਿਬ ਦੇ ਨਾਲ ਗੱਲ ਚੱਲ ਰਹੀ ਹੈਗੀ ਆ ਤੇ ਜਿੱਦਾਂ ਹੀ ਉਹ ਸਮੇਂ ਦਿੰਦੇ ਹੈਗੇ ਆ, ਅਸੀਂ ਹਾਊਸ ਦੀ ਮੀਟਿੰਗ ਕਰ ਦੇਣੀ ਹੈ।
ਮੈਡਮ, ਤੁਹਾਨੂੰ ਲੱਗਦਾ ਕਿ ਜਿਹੜੀ ਕਿ ਇਸ ਸਮੱਸਿਆ ਨੂੰ ਜਲਦੀ ਹੱਲ ਕੀਤਾ ਜਾਊਗਾ? ਕੋਈ ਰਾਜਨੀਤਿਕ
ਬਿਲਕੁਲ ਜੀ, ਮੇਰੀ ਕੋਸ਼ਿਸ਼ ਇਹੀ ਹੈ, ਕਿਉਂਕਿ ਸਭ ਤੋਂ ਜ਼ਿਆਦਾ ਮੇਜਰ ਸਮੱਸਿਆ ਇੱਥੇ ਇਹੀ ਆਉਂਦੀ ਕਿ ਡੰਪ ਕਿੱਥੇ ਕਰਨਾ ਹੈ ਕੂੜਾ ਔਰ ਕਿੱਥੇ ਸੋਲਿਡ ਵੇਸਟ ਮੈਨੇਜਮੈਂਟ ਹੋਣੀ ਹੈ। ਹੁਣ ਸੋਲਿਡ ਵੇਸਟ ਮੈਨੇਜਮੈਂਟ ਕਰਕੇ ਅਸੀਂ ਜਗ੍ਹਾ ਦੀ ਭਾਲ ਕਰ ਲਈ ਹੈਗੀ ਆ, ਜਿਹੜਾ ਕਿ ਜਲਦੀ ਹੀ ਇਸ ਸਿਟੀ ਦੇ ਸਿਟੀਜ਼ਨ ਵਾਸਤੇ ਖੁਸ਼ੀ ਦੀ ਗੱਲ ਹੈ ਕਿ ਅਸੀਂ ਜਲਦੀ ਹੀ ਇਸ ਸਮੱਸਿਆ ਤੋਂ ਨਿਜਾਤ ਦੇਵਾਂਗੇ।
ਮੈਡਮ, ਤੁਹਾਨੂੰ ਲੱਗਦਾ ਕਿ ਹੁਣ ਕਿਤੇ? ਹਾਂਜੀ ਅਭੀ ਜੀ, ਆਪਾਂ ਜੇ ਗੱਲ ਕਰੀਏ, ਤੁਸੀਂ ਵੀ ਜੇ ਕਹਿ ਲਓ ਕਿ ਇਹ ਹਲਕੇ ਦੇ ਸੇਵਾਦਾਰ ਹੋ, ਤਾਂ ਜਿਹੜੀ ਕਿ ਲੋਕਾਂ ਦੀ ਸਮੱਸਿਆ ਜਿਹੜੀ ਕਿ ਸਰਕਾਰ ਦੇ ਦਰ ਸਰਕਾਰੀ ਦੁਆਰੇ ਲੈ ਕੇ ਜਾਂਦੇ ਆ, ਤਾਂ ਲੋਕਾਂ ਦੀ ਸਮੱਸਿਆ ਨੂੰ ਜੱਗ ਜ਼ਾਹਿਰ ਵੀ ਕਰਦੇ ਆ। ਤਾਂ ਜਿਹੜੀ ਕਿ ਸਫਾਈ ਸੰਗਠਨ ਹੈਗਾ, ਸੋਮਵਾਰ ਨੂੰ ਹੜਤਾਲ 'ਤੇ ਜਾ ਰਿਹਾ ਵਾ, ਤਾਂ ਜਿਹਨੂੰ ਲੈ ਕੇ ਕਿਤੇ ਨਾ ਕਿਤੇ ਕਹਿ ਲਓ ਕਿ ਪਹਿਲਾਂ ਹੀ ਗੰਦਗੀ ਦੇ ਢੇਰ ਸ਼ਹਿਰ ਦੇ ਵਿੱਚ ਡੰਪ ਦੀ ਸਮੱਸਿਆ ਨੂੰ ਲੈ ਕੇ ਹੋਏ ਪਏ ਆ, ਤਾਂ ਕਿੱਧਰ ਹਾਲਾਤ ਬਣ ਸਕਦੇ ਆ ਆਉਣ ਵਾਲੇ ਟਾਈਮ 'ਚ ਸ਼ਹਿਰ ਦੇ?
ਮੈਂ ਅਵੀ ਰਾਜਪੂਤ, ਸੇਵਾ ਦਾ ਹਲਕਾ ਕਪੂਰਥਲਾ। ਦੇਖੋ, ਮੀਡੀਆ ਨੇ ਹਮੇਸ਼ਾ ਲੋਕਤੰਤਰ ਦੇ ਵਿੱਚ ਚੌਥੇ ਥੰਮ੍ਹ ਦੀ ਭੂਮਿਕਾ ਨਿਭਾਈ ਆ ਤੇ ਵਿਰੋਧੀਆਂ ਨੂੰ ਹਮੇਸ਼ਾ ਉਹਨਾਂ ਨੇ ਜਿਹੜਾ ਵਾ ਸਾਥ ਦੇ ਕੇ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਵਾਈਆਂ ਵਾ। ਸੋ ਅੱਜ ਬੜੀ ਵਧੀਆ ਤੁਸੀਂ ਜਿਹੜੀ ਇੱਕ ਇਸ਼ੂ ਲੈ ਕੇ ਸਾਡੇ ਵਿੱਚ ਆਏ ਹੋ ਕਿ ਜਿਹੜਾ ਸੋਮਵਾਰ ਨੂੰ ਤੁਹਾਡੇ ਮੁਤਾਬਿਕ ਜਿਹੜਾ ਸਫਾਈ ਕਰਮਚਾਰੀ ਸੰਗਠਨ ਕਪੂਰਥਲੇ ਦਾ, ਉਹ ਜਿਹੜਾ ਵਾ ਧਰਨੇ ਤੇ ਜਾ ਰਿਹਾ ਵਾ, ਜਿਨ੍ਹਾਂ ਦੀ ਪ੍ਰਧਾਨਗੀ ਗੋਪਾਲ ਥਾਪਾ ਜਿਹੜੇ ਪ੍ਰਧਾਨ ਨੇ ਉਹਨਾਂ ਵੱਲੋਂ ਕੀਤੀ ਜਾ ਰਹੀ ਤੇ ਉਹਨਾਂ ਦੀ ਟੀਮ ਵੱਲੋਂ ਕੀਤੀ ਜਾ ਰਹੀ ਆ। ਠੀਕ ਆ, ਹਰ ਬੰਦੇ ਨੂੰ ਅੱਜ ਦੇ ਸਮੇਂ ਦੇ ਵਿੱਚ ਆਪਣੀ ਜਿਹੜੀ ਮੰਗਾਂ ਵਾ ਮਨਵਾਉਣ ਦਾ ਲੋਕਤੰਤਰ 'ਚ ਅਧਿਕਾਰ ਆ। ਹਰ ਬੰਦੇ ਨੂੰ ਪ੍ਰੋਟੈਸਟ ਕਰਨ ਦਾ ਅਧਿਕਾਰ ਆ, ਕਿਉਂਕਿ ਲੋਕਤੰਤਰ 'ਚ ਆਪਾਂ ਰਹਿ ਰਹੇ ਹਾਂ। ਬਹੁਤ ਲੰਬੇ ਸਮੇਂ ਤੋਂ ਸਾਡੇ ਕੋਲ ਸਾਰਿਆਂ ਕੋਲ ਅਧਿਕਾਰ ਆ। ਜੇ ਉਹਨਾਂ ਨੂੰ ਵੀ ਕੋਈ ਸਮੱਸਿਆ ਆ ਰਹੀ ਆ, ਸੋ ਜਿਹਦੇ ਕਰਕੇ ਉਹ ਸੋਮਵਾਰ ਨੂੰ ਹੜਤਾਲ 'ਤੇ ਜਾ ਰਹੇ ਆ। ਪਰ ਮੈਂ ਇਹਦੇ ਵਿੱਚ ਪੁੱਛਣਾ ਚਾਹੁੰਦਾ, ਪਿਸੂਗਾ ਕੌਣ? ਜੇ ਸਫਾਈ ਕਰਮਚਾਰੀ ਆ, ਉਹ ਵਿਚਾਰੇ ਆਪਣੀ ਜਗ੍ਹਾ ਬੜੇ ਪਰੇਸ਼ਾਨ ਆ, ਲੰਬੇ ਸਮੇਂ ਤੋਂ ਪ੍ਰੋਟੈਸਟ ਕਰ ਰਹੇ ਆ, ਉਹਨਾਂ ਨੂੰ ਕੋਈ ਨਾ ਕੋਈ ਜਿਹੜਾ ਮਿੱਠਾ ਮੁੰਡਾ ਦੇ ਕੇ ਹੜਤਾਲ ਖਤਮ ਕਰਵਾਈ ਜਾ ਰਹੀ ਆ। ਪਰ ਹਰ ਵਾਰੀ ਆਪਾਂ ਜਾਣਦੇ ਹਾਂ, ਜਦੋਂ ਜਦੋਂ ਹੜਤਾਲ ਹੋਈ ਆ, ਅੱਗੇ ਜਿਹੜੇ ਆ ਕੂੜੇ ਦੇ ਢੇਰ ਇੰਨੇ ਲੱਗੇ ਹੁੰਦੇ ਆ। ਤੇ ਜੇ ਹੁਣ ਜਿਹੜੇ ਆ ਸਾਡੇ ਸਫਾਈ ਸੇਵਕ ਆ, ਉਹ ਆਪਣੀ ਮੰਗਾਂ ਨੂੰ ਲੈ ਕੇ ਹੜਤਾਲ 'ਤੇ ਜਾਣਗੇ, ਤੇ ਤੁਸੀਂ ਦੱਸੋ ਇਹਦਾ ਜ਼ਿੰਮੇਵਾਰ ਕੌਣ ਹੋਵੇਗਾ? ਜਾਂ ਜ਼ਿੰਮੇਵਾਰੀ ਚੱਕਣਗੇ ਐਮ ਐਲ ਏ ਰਾਣਾ ਗੁਰਜੀਤ ਸਿੰਘ, ਜਾਂ ਜ਼ਿੰਮੇਵਾਰੀ ਚੱਕਣਗੇ ਮੌਜੂਦਾ ਸਰਕਾਰ ਦੇ ਨੁਮਾਇੰਦੇ, ਜਾਂ ਜ਼ਿੰਮੇਵਾਰੀ ਚੱਕਣਗੇ mayor, deputy mayor, senior deputy mayor ਅਤੇ ਇਹਨਾਂ ਦੇ ਕੌਂਸਲਰ? ਜ਼ਿੰਮੇਵਾਰੀ ਚੱਕੇਗਾ ਕੌਣ? ਕਿਉਂ ਜ਼ਿੰਮੇਵਾਰੀ ਦਾ ਮੈਂ ਕਹਿ ਰਿਹਾ ਵਾਂ? ਕਿਉਂਕਿ ਇੰਨੇ ਲੰਬੇ ਸਮੇਂ ਤੋਂ ਏਡੀ ਵੱਡੀ ਮੰਗ ਵਾ ਜਿਹੜੀ ਮੁਲਾਜ਼ਮ ਵਰਗ ਦੀ ਕਿ ਸਾਡੇ ਇੱਕ ਸੌ ਪਝੱਤਰ ਮੁਲਾਜ਼ਮ ਜਿਹੜੇ ਭਰਤੀ ਕੀਤੇ ਜਾਣ, ਪਰ ਉੱਤੇ ਹੋ ਕੀ ਰਿਹਾ? ਤਾਰੀਖ ਤੇ ਤਾਰੀਖ, ਤਾਰੀਖ ਤੇ ਤਾਰੀਖ। ਇਹਦੇ ਵਕੀਲਾਂ ਨੇ ਵੀ ਪਿੱਛੇ ਜਿਹੜਾ ਵਾ ਇੱਕ ਚ ਕਿਹਾ ਗਿਆ ਸੀ ਕਿ ਜਿਹੜੇ ਉਹਨਾਂ ਨੂੰ ਜੱਜਾਂ ਦੇ ਕੋਲੋਂ ਤਰੀਕ ਮਿਲਦੀ ਆ, ਇਹ ਤੇ ਉਹ ਤੋਂ ਵੀ ਕੰਮ ਜਿਹੜਾ ਉਲਟ ਚੱਲ ਗਿਆ ਵਾ ਕਿ ਤਰੀਕ ਤੇ ਤਰੀਕ ਦਿੱਤੀ ਜਾ ਰਹੀ ਆ। ਸੋ ਜਿਹੜਾ ਸਫਾਈ ਕਰਮਚਾਰੀ ਜਿਹੜੀ ਯੂਨੀਅਨ ਆ, ਉਹ ਪ੍ਰੋਟੈਸਟ ਤੇ ਜਾ ਰਹੀ ਆ, ਪਰ ਇਹਦਾ ਹੱਲ ਕੌਣ ਕੱਢੇਗਾ, ਕਿੱਦਾਂ ਕੱਢੇਗਾ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਦੇ ਰਿਹਾ। ਇਹ ਸਾਰੇ ਸੋਚਣ ਤੇ ਮਜਬੂਰ ਹੋਏ ਪਏ ਆ।
ਕਾਰਨ ਕੀ ਮੰਨਦੇ ਕਿ ਕਿੰਨੇ ਕੁ ਵੱਡੇ ਇਸ਼ੂ ਆ ਜਿਹਨੂੰ ਲੈ ਕੇ ਕਹਿ ਲਓ ਕਿ ਨਗਰ ਨਿਗਮ ਦੇ ਜਿਹੜੇ ਕਿ ਮੇਅਰ, ਡਿਪਟੀ ਮੇਅਰ ਜਾਂ ਐਮ ਐਲ ਏ ਸਾਹਿਬ ਇਹ ਕਹਿ ਲਓ ਕਿ ਹਥਿਆਰ ਸਿੱਟਦੇ ਨਜ਼ਰ ਆ ਰਹੇ ਆ?
ਹਥਿਆਰ ਤਾਂ ਸਿੱਟਦਾ ਨਜ਼ਰ ਆ ਰਿਹਾ ਜੀ, ਇਹ ਚਲਦੀ ਪਈ ਆ ਜੀ ਇੱਕ ਕ੍ਰੈਡਿਟ ਵਾਰ। ਹਾਲੇ ਸਾਰਿਆਂ ਨੂੰ ਪਤਾ ਨਾ ਤੇ ਐਮ ਸੀ ਦੇ ਇਲੈਕਸ਼ਨ ਨਾ ਐਮ ਐਲ ਏ ਇਲੈਕਸ਼ਨ। ਇਹ ਉਦੋਂ ਦੇਖਿਓ ਹੱਲ ਹੋਣੇ ਜਦੋਂ ਜਾਂ ਤੇ ਐਮ ਸੀ ਦੇ ਇਲੈਕਸ਼ਨ ਆਉਣ ਵਾਲੇ ਹੋ ਜਾਣਗੇ ਛੇ ਮਹੀਨੇ ਪਹਿਲੋਂ ਜਾਂ ਐਮ ਐਲ ਏ ਦੇ, ਫਿਰ ਇਹਨਾਂ ਨੇ ਉਦੋਂ ਕਾਰਵਾਈ ਸ਼ੁਰੂ ਕਰ ਦੇਣੀ ਆ। ਵਿੱਚ ਇਹਨਾਂ ਨੇ ਕਹਿਣਾ ਜੀ ਇਲੈਕਸ਼ਨ ਕੋਡ ਲੱਗ ਗਿਆ ਤੇ ਇਲੈਕਸ਼ਨਾਂ ਤੋਂ ਬਾਅਦ ਜਿਹੜਾ ਵਾ ਹੱਲ ਹੋਊਗਾ। ਫਿਰ ਵਿੱਚ ਕੀ ਹੋਣਾ ਵਾ, ਹਰ ਬੰਦੇ ਨੇ ਸੋਚਣਾ ਚਲੋ ਯਾਰ ਹੁਣ ਤਾਂ ਇਲੈਕਸ਼ਨ ਆ, ਉਹ ਵੀ ਮਜਬੂਰ ਆ, ਕ- ਕੋਈ ਵੀ ਪਾਰਟੀ ਭਾਵੇਂ ਕਾਂਗਰਸ ਆ ਭਾਵੇਂ ਆਮ ਆਦਮੀ, ਕਿਉਂਕਿ ਇਸ ਟਾਈਮ ਆਮ ਆਦਮੀ ਜਿਹੜੀ ਸਰਕਾਰ ਆ, ਕਾਂਗਰਸ ਜਿਹੜੀ ਆ ਹਾਊਸ ਦੇ ਵਿੱਚ ਜਿਹੜੀ ਆ ਬੈਠੀ ਹੋਈ ਆ। ਸੋ ਸਿਰਫ ਤੇ ਸਿਰਫ ਲੋਕਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ। ਮੁੱਦੇ ਕੋਈ ਵੱਡੇ ਨਹੀਂ ਆ। ਮੁੱਦੇ ਦੇਖਿਆ ਜਾਵੇ ਕੂੜੇ ਤੇ ਡੰਪ ਲਈ ਜਗ੍ਹਾ ਚਾਹੀਦੀ, ਜੋ ਕਿ ਪਿਛਲੇ ਤੇਈ ਸਾਲਾਂ ਦੇ ਵਿੱਚ ਕੂੜੇ ਦੀ ਡੰਪ ਲਈ ਲੱਗ ਜਗ੍ਹਾ ਨਹੀਂ ਲੱਭ ਪਈ। ਬਾਰ-ਬਾਰ ਇੱਥੋਂ ਰਾਣਾ ਗੁਰਜੀਤ ਸਿੰਘ ਐਮ ਐਲ ਏ ਬਣਦੇ ਰਹੇ, ਵੱਖ-ਵੱਖ ਸਰਕਾਰਾਂ ਵੀ ਆਉਂਦੀਆਂ ਰਹੀਆਂ ਤੇ ਇੱਥੇ ਜਿਹੜੀ ਹੁਣ ਕਾਰਪੋਰੇਸ਼ਨ ਵੀ ਬਣ ਗਈ, ਪਰ ਕੂੜੇ ਦੇ ਡੰਪ ਦੀ ਜਗ੍ਹਾ ਨਹੀਂ ਮਿਲ ਪਾਈ। ਫਿਰ ਉਸ ਤੋਂ ਬਾਅਦ ਇੱਕ ਸੌ ਪਝੱਤਰ ਮੁਲਾਜ਼ਮ ਭਰਤੀ ਕਰਨੇ ਹੋਣ, ਉਹ ਸਵਾ ਤਿੰਨ ਸਾਲ ਤੋਂ ਜਿਹੜੀ ਆ ਸੰਘਰਸ਼ ਚੱਲ ਰਿਹਾ। ਮੇਰੇ ਵੱਲੋਂ ਵੀ ਸਮੇਂ-ਸਮੇਂ ਤੇ ਡੀ ਸਾਹਿਬ ਨੂੰ ਕਿਹਾ ਗਿਆ, ਡੀ ਸੀ ਬਦਲਦੇ ਗਏ, ਏ ਡੀ ਸੀ ਬਦਲਦੇ ਗਏ, ਪਰ ਇੱਥੇ ਅੱਜ ਵੀ ਮੁਲਾਜ਼ਮ ਭਰਤੀ ਨਹੀਂ ਹੋਏ। ਇਹ ਸਿਰਫ ਤੇ ਸਿਰਫ ਆਪਣੇ ਫਰਜ਼ ਤੋਂ ਸਾਰੇ ਭੱਜਦੇ ਪਏ ਆ, ਫਰਜ਼ ਜਿਹੜਾ ਵਾ ਨਿਭਾ ਨਹੀਂ ਪਾ ਰਹੇ।
ਜੇ ਇਸ ਸੰਬੰਧੀ ਸਾਡੇ ਵੀ ਨਗਰ ਨਿਗਮ ਕਮਿਸ਼ਨਰ ਨਾਲ ਗੱਲ ਹੋਈ ਤਾਂ ਉਹ ਕਹਿੰਦੇ ਕਿ ਜਿਹੜੀ ਕਿ ਡੰਪ ਦੀ ਸਮੱਸਿਆ ਵਾ ਤਾਂ ਉਹ ਜਗ੍ਹਾ ਦੀ ਨਿਸ਼ਾਨਦੇਹੀ ਕਰ ਲਈ ਹੈ, ਪਰ ਕਿਤੇ ਨਾ ਕਿਤੇ ਹਾਊਸ ਦੀ ਮੀਟਿੰਗ ਦੇ ਬਾਕੀ ਦਾ ਕੰਮ ਨਿਰਭਰ ਕਰਦਾ।
ਦੇਖੋ ਜੀ, ਹਾਊਸ ਦੀ ਮੀਟਿੰਗ ਕਿੱਦਾਂ ਹੋਊਗੀ, ਇਹ ਅਸੀਂ ਤੁਸੀਂ ਤਾਂ ਕਰਾ ਨਹੀਂ ਸਕਦੇ। ਉੱਥੇ ਇਹਨਾਂ ਦੇ ਆਕਾ ਜਿਹੜੇ ਆ ਰਾਣਾ ਗੁਰਜੀਤ ਸਿੰਘ ਐਮ ਐਲ ਏ, ਉਹ ਆਉਣਗੇ ਤੇ ਹਾਊਸ ਦੀ ਮੀਟਿੰਗ ਕਰਵਾਈ ਜਾਊਗੀ। ਜੇ ਉਹ ਮੰਨ ਲਓ ਜੇ ਤੇ ਉਹਨਾਂ ਦੇ ਹੱਕ 'ਚ ਕੋਈ ਗੱਲ ਨਹੀਂ ਹੁੰਦੀ ਤੇ ਸਾਡੇ ਬਹੁਤ ਸਤਿਕਾਰਕ ਐਮ ਸੀ ਸਾਹਿਬਾਨ ਮੀਂਹ ਦੇ ਵਿੱਚ ਵੀ ਪ੍ਰੋਟੈਸਟ ਕਰਦੇ ਰਹਿੰਦੇ ਆ, ਤੇ ਜੇ ਲੋਕਾਂ ਦੇ ਹੱਕ ਦੀ ਗੱਲ ਹੋਵੇ ਤੇ ਪ੍ਰੋਟੈਸਟ ਮੈਨੂੰ ਕਿਤੇ ਦਿਖਦਾ ਨਹੀਂ ਆ, ਤੇ ਫਿਰ ਸਿਰਫ ਕਹਿੰਦੇ ਆ ਜੀ ਹਾਊਸ ਦੀ ਮੀਟਿੰਗ ਤਾਂ ਹੋਊਗੀ, ਸੋ ਮਾਨਯੋਗ ਰਾਣਾ ਗੁਰਜੀਤ ਸਿੰਘ ਜੀ ਆਣਗੇ। ਹੁਣ ਰਾਣਾ ਜੀ ਜਿਹੜੇ ਆ ਵਿਚਾਰੇ ਕੋਈ ਆਪਣੇ ਪਰਸਨਲ ਫੰਕਸ਼ਨ ਮੰਨ ਲਓ ਬਾਹਰ ਗਏ ਹੋਣਗੇ, ਇਹਦਾ ਮਤਲਬ ਲੋਕ ਜਿਹੜੇ ਕੂੜੇ ਦੇ ਢੇਰ ਤੇ ਬੈਠੇ ਰਹਿਣਗੇ। ਇਹ ਬੜੀ ਜਿਹੜੀ ਆ ਸ਼ਰਮ ਵਾਲੀ ਗੱਲ ਆ ਕਿ ਹਾਊਸ ਦੀ ਮੀਟਿੰਗ ਹੀ ਅਰੇਂਜ ਨਹੀਂ ਹੋ ਪਾ ਰਹੀ। ਸੋ ਇਹ 'ਚ ਕਮਿਸ਼ਨਰ ਸਾਹਿਬ ਤੁਸੀਂ ਵੀ ਆਪਣੀ ਜ਼ਿੰਮੇਵਾਰੀ ਨਿਭਾਓ ਥੋੜ੍ਹੀ ਜਿਹੀ, ਆਪਣੀ ਜਿਹੜੀ ਆ ਕੁਰਸੀ ਚੇਅਰ ਜਿਹੜੀ ਆ ਬੜੀ ਵੱਡੀ ਚੇਅਰ ਤੇ ਤੁਸੀਂ ਜਿਹੜੀ ਜ਼ਿੰਮੇਵਾਰੀ ਨਿਭਾ ਰਹੇ ਹੋ, ਫਗਵਾੜਾ ਵੀ ਤੁਹਾਡੇ ਕੋਲ ਆ, ਤੁਸੀਂ ਇੱਕ ਆਫੀਸਰ ਹੋ, ਤਕੜੇ ਆਫੀਸਰ ਹੋ, ਤੁਹਾਨੂੰ ਚਾਹੀਦਾ ਉੱਪਰ ਦੇ ਜਿਹੜੇ ਆ ਸਰਕਾਰੀ ਜਿਹੜੇ ਤੰਤਰ ਮੰਤਰ ਵਾ ਉਹਨਾਂ ਨਾਲ ਜਾ ਕੇ ਗੱਲਬਾਤ ਕਰੋ ਤਾਂ ਕਿ ਕਪੂਰਥਲੇ ਲੋਕ ਜਿਹੜੇ ਆ ਪਿਸ ਪਿਸਣ ਨਾ ਸਿਰਫ ਤੇ ਸਿਰਫ ਸਿਆਸਤ ਦੇ ਵਿੱਚ।
ਜੇ ਆਪਾਂ ਗੱਲ ਕਰੀਏ ਜਿਹੜੀ ਕਿ ਅਕੋਰਡਿੰਗ ਟੂ ਰੂਲ, ਜਿੰਨ ਤੱਕ ਹਾਊਸ ਦੀ ਮੀਟਿੰਗ ਦੇ ਵਿੱਚ ਮਤਾ ਪਾਸ ਨਹੀਂ ਹੋਊਗਾ ਜਗ੍ਹਾ ਲਈ, ਤਾਂ ਉਨ ਤੱਕ ਕੂੜਾ ਨਹੀਂ ਸੁੱਟਿਆ ਜਾ ਸਕਦਾ ਕਿਤੇ ਵੀ ਜਗ੍ਹਾ 'ਤੇ, ਜਿੱਥੇ ਕਿ ਸਰਕਾਰ ਵੱਲੋਂ ਨਿਸ਼ਾਨਦੇਹੀ ਕੀਤੀ ਗਈ ਹੈ ਵਾ। ਪਰ ਉਸ ਦਰਮਿਆਨ ਆਮ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਪਰੇਸ਼ਾਨੀ ਆ ਰਹੀ ਹੈ, ਤਾਂ ਇਹ ਤਾਂ ਤੁਸੀਂ ਵੀ ਜਾਣੂ ਹੋਗੇ।
ਦੇਖੋ ਜੀ, ਅਸੀਂ ਮੈਂ ਤੇ ਆਮ ਲੋਕਾਂ ਦੇ ਜਿਹੜੇ ਆ ਹੱਕ ਲਈ ਆਵਾਜ਼ ਬੁਲੰਦ ਕੀਤੀ ਹਮੇਸ਼ਾ। ਹਲਕੇ ਕਪੂਰਥਲੇ 'ਚ ਆਉਣ ਵਾਲੇ ਸਮੇਂ 'ਚ ਕੋਈ ਵੀ ਦਾ ਰੋਸ ਜਿਹੜਾ ਵਾ ਪ੍ਰਗਟ ਹੁੰਦਾ ਲੋਕਾਂ 'ਚ, ਮੈਂ ਲੋਕਾਂ ਦੇ ਨਾਲ ਆ, ਕਿਉਂਕਿ ਲੋਕ ਮੇਰੇ ਸਿਰ ਦਾ ਤਾਜ ਆ। ਜੇ ਲੋਕਾਂ ਨੂੰ ਕੋਈ ਪਰੇਸ਼ਾਨੀ ਆਊਗੀ ਤੇ ਫਿਰ ਮੈਂ ਕਾਰਪੋਰੇਸ਼ਨ ਦੀ ਇੱਟ ਨਾਲ ਇੱਟ ਖੜਕਾਊਂਗਾ, ਉਹਦਾ ਜ਼ਿੰਮੇਵਾਰ ਕਾਰਪੋਰੇਸ਼ਨ ਹੋਵੇਗਾ, ਕਿਉਂਕਿ ਹਾਊਸ ਦੀ ਮੀਟਿੰਗ ਕਰਨਾ ਕਾਰਪੋਰੇਸ਼ਨ ਦੇ ਕੌਂਸਲਰ ਸਾਹਿਬਾਨਾਂ ਦਾ ਕੰਮ ਆ ਤੇ ਉਹਦੇ ਵਿੱਚ ਉਹਨਾਂ ਦਾ ਸਾਥ ਦੇਣਾ ਕਮਿਸ਼ਨਰ ਦਾ ਫਰਜ਼ ਆ। ਤੇ ਸਭ ਤੋਂ ਵੱਡਾ ਰੋਲ ਆ ਐਮ ਐਲ ਏ ਰਾਣਾ ਗੁਰਜੀਤ ਸਿੰਘ, ਜਿਨ੍ਹਾਂ ਨੂੰ ਇਹ ਜਿਹੜੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ। ਮੈਨੂੰ ਲੱਗਦਾ ਨਹੀਂ ਆ, ਕਿਉਂਕਿ ਚਲੋ ਮੈਂ ਛੋਟਾ ਮੂੰਹ ਵੱਡੀ ਗੱਲ ਹੋ ਜਾਏਗੀ, ਰਾਣਾ ਗੁਰਜੀਤ ਸਿੰਘ ਜੀ ਜੇ ਐਡੇ ਤਗੜੇ ਤਗੜੇ ਸਰਮਾਏਦਾਰ ਲੀਡਰ ਵੀ ਨੇ, ਪੈਸੇ ਵਾਲੇ ਵੀ ਨੇ, ਇੰਨੀ ਬਿਜ਼ਨਸ ਵੀ ਆ, ਉਹ ਆਪਣੇ ਕੋਲੋਂ ਕੋਈ ਸਰਕਾਰੀ ਜਗ੍ਹਾ ਜਾਂ ਆਪਣੇ ਕੋਲੋਂ ਖਰੀਦ ਕੇ ਪ੍ਰਾਈਵੇਟ ਤੌਰ 'ਤੇ ਜਿਹੜੀ ਕਪੂਰਥਲੇ ਨੂੰ ਜਗ੍ਹਾ ਮੁਹੱਈਆ ਕਰਵਾ ਦੇਣ ਜਿੱਥੇ ਕੂੜੇ ਦਾ ਡੰਪ ਲੱਗ ਸਕੇ, ਤੇ ਉੱਥੇ ਜਿਹੜੀ ਆ ਇਹ ਕੂੜੇ ਦੇ ਉੱਤੋਂ ਸੁੱਕਾ ਕੂੜਾ, ਗਿੱਲਾ ਕੂੜਾ ਵੱਖਰਾ ਕਰਕੇ ਉਹਦੇ ਤੋਂ ਇਹਨਾਂ ਆਪਣਾ ਬਿਜ਼ਨਸ ਵੀ ਚੱਲ ਸਕਦਾ ਵਾ ਤੇ ਕਪੂਰਥਲੇ ਲੋਕਾਂ ਦਾ ਭਲਾ ਵੀ ਹੋ ਸਕਦਾ, ਜੇ ਮਨ ਹੋਵੇ, ਜਾਂ ਸਿਰਫ ਡੀ ਸੀ ਸਾਹਿਬ ਕੋਲੋਂ ਫੋਟੋਆਂ ਖਿਚਵਾਉਣ ਤੱਕ ਹੀ ਸੀਮਿਤ ਨਾ ਰਹਿਣ, ਨਹੀਂ ਤਾਂ ਆਪਣੇ ਅਸਤੀਫੇ ਦੇ ਕੇ ਇਹ ਕਹਿ ਦੇਣ ਕਿ ਸਾਡੇ ਹੱਥ ਖੜੇ, ਅਸੀਂ ਲੋਕਾਂ ਦੇ ਨਾਲ ਆ, ਫਿਰ ਲੋਕਾਂ ਦੇ ਹੱਕਾਂ ਦੇ ਲਈ ਇਹ ਵੀ ਜਿਹੜਾ ਆਪਣਾ ਪ੍ਰੋਟੈਸਟ ਕਰਨ, ਫਿਰ ਸਿੱਧਮ ਸਿੱਧੀ ਤੌਰ 'ਤੇ ਜਿਹੜੀ ਜ਼ਿੰਮੇਵਾਰ ਉਹ ਸਰਕਾਰ ਹੋਵੇਗੀ। ਫਿਰ ਅਸੀਂ ਕਾਰਪੋਰੇਸ਼ਨ ਦੇ ਕੌਂਸਲਰ ਸਾਹਿਬਾਨਾਂ ਨੂੰ ਕੋਈ ਵੀ ਜਿਹੜਾ ਵਾ ਕਿੰਤੂ ਪਰੰਤੂ ਨਹੀਂ ਕਵਾਂਗੇ।
ਹਾਂਜੀ ਰਵਿੰਦਰ ਜੀ, ਤੁਸੀਂ ਵੀ ਜੁਆਇੰਟ ਸੈਕਟਰੀ ਹੋ ਪੰਜਾਬ ਦੇ ਆਮ ਪਾਰਟੀ ਦੇ, ਤੇ ਜੇ ਆਪਾਂ ਗੱਲ ਕਰੀਏ ਸ਼ਹਿਰ ਦੇ ਵਿੱਚ ਜਿਹੜੀ ਕਿ ਮੇਨ ਜਿਹੜੀ ਕਿ ਕੂੜੇ ਦੇ ਡੰਪ ਨੂੰ ਲੈ ਕੇ ਸਮੱਸਿਆ ਆ ਰਹੀ ਹੈ, ਤਾਂ ਜਿਹਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਕਹਿ ਲਓ ਕਿ ਕੁਝ ਜ਼ਮੀਨਾਂ ਦੀ ਨਿਸ਼ਾਨਦੇਹੀ ਵੀ ਕਰ ਲਿੱਤੀ ਗਈ ਹੈ, ਤਾਂ ਹੁਣ ਡਿਪੈਂਡ ਕਰਦਾ ਵਾ ਕਿ ਹਾਊਸ ਦੀ ਮੀਟਿੰਗ ਤੇ, ਕਿ ਹਾਊਸ ਦੀ ਮੀਟਿੰਗ ਹੋਊਗੀ ਤਾਂ ਜਲਦੀ ਉਸ ਸਮੱਸਿਆ ਦਾ ਹੱਲ ਹੋ ਸਕਦਾ ਵਾ।
ਦੇਖੋ, ਸ਼ਾਇਦ ਤੁਹਾਨੂੰ ਪਤਾ ਹੋਵੇ ਕਿ ਜਗ੍ਹਾ ਬਿਲਕੁਲ ਲੈਣੀ ਚਾਹੀਦੀ ਹੈ ਕੂੜਾ ਰੱਖਣ ਲਈ, ਪਰ ਜੋ ਐਨ ਜੀ ਟੀ ਦੀਆਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀਆਂ ਹਦਾਇਤਾਂ ਨੇ, ਉਹਨਾਂ ਮੁਤਾਬਕ ਕਿਤੇ ਵੀ ਕੂੜੇ ਦੇ ਪਹਾੜ ਇਕੱਠੇ ਨਹੀਂ ਕੀਤੇ ਜਾ ਸਕਦੇ। ਕੂੜਾ ਘਰਾਂ ਤੋਂ ਚੱਕਿਆ ਜਾਣਾ, ਕਿ ਉਹ ਕਾਰਪੋਰੇਸ਼ਨ ਹੋਵੇ ਜਾਂ ਕੌਂਸਲ ਹੋਵੇ, ਇਕੱਠਾ ਕਰਕੇ ਉਹਦੀ ਸੈਗਰੀਗੇਸ਼ਨ ਕੀਤੀ ਜਾ ਕੇ ਉਹਨੂੰ ਜਿਹੜਾ ਵਰਤੋਂ ਵਾਲਾ ਉਹਨੂੰ ਵਰਤੋਂ 'ਚ, ਜਿਹੜੀ ਕੋਈ ਚੀਜ਼ ਵੇਚਣ ਵਾਲੇ ਕੋਈ ਵੇਸਟ ਹੈ, ਸਾਰਾ ਕੁਝ ਵੱਖਰਾ ਕਰਨ ਦਾ ਸਿਸਟਮ ਹੋਣਾ ਚਾਹੀਦਾ, ਉਹਦੇ ਲਈ ਜਗ੍ਹਾ ਲੈਣੀ ਚਾਹੀਦੀ। ਜਿਹੜੀ ਜਗ੍ਹਾ ਕਿ ਜਿਹਦੀ ਕਿ ਅੱਜ ਤੋਂ ਸਾਰੇ ਨੂੰ ਪਹਿਲਾਂ ਕਪੂਰਥਲੇ 'ਚ ਤਕਰੀਬਨ ਬਾਈ ਪੱਚੀ ਸਾਲ ਪਹਿਲਾਂ ਇਹ ਜਿਹੜਾ ਟ੍ਰੀਟਮੈਂਟ ਪਲਾਂਟ ਲੱਗਾ, ਉਹਦੇ ਨਾਲ ਜਗ੍ਹਾ ਸੀ, ਉੱਥੇ ਮਸ਼ੀਨਰੀ ਵੀ ਪਈ ਹੈ। ਉਸ ਜਗ੍ਹਾ ਤੇ ਕੁਝ ਸ਼ਰਾਰਤੀ ਅਨਸਰਾਂ ਨੇ ਕਬਜ਼ਾ ਕੀਤਾ ਹੋਇਆ। ਜਦੋਂ ਦਿਲ ਕਰ ਦਿੱਤਾ ਉਹਦੇ ਵਿੱਚ ਉੱਥੇ ਜਿੰਦਾ ਲਾ ਦਿੱਤਾ ਜਾਂਦਾ, ਉੱਥੇ ਪਿੱਟਾਂ ਬਣੀਆਂ ਹੋਈਆਂ।
ਜਿਹੜੀ ਜਿਹੜੀ ਕੂੜੇ ਨੂੰ ਵੱਖੋ ਵੱਖਰਾ ਕਰਕੇ ਰੱਖਣ ਲਈ ਡਿਸਪੋਜ਼ਲ ਬਣ ਨੂੰ ਉਹਨੂੰ ਤੋੜਿਆ ਗਿਆ। ਜਿਹੜੀ ਕਾਰਵਾਈ ਜਿਹੜੀ ਹੁਣ ਤੁਸੀਂ ਗਏ ਕਿ ਕਿਉਂ ਹਾਊਸ ਦੀ ਕਾਰਵਾਈ ਹੋਊ ਕਿ ਨਹੀਂ ਹੋਊ, ਉਹਦੇ ਲਈ ਨੀਅਤ ਚਾਹੀਦੀ ਹੈ ਕਪੂਰਥਲੇ ਨੂੰ ਸਾਫ਼ ਸੁਥਰਾ ਰੱਖਣ ਲਈ ਔਰ ਕਪੂਰਥਲੇ ਦੀ ਜਿਹੜੀ ਪ੍ਰੋਪਰ ਦਿੱਖ, ਜਿਹਨੂੰ ਕਹਿੰਦੇ ਸੀ ਅਸੀਂ ਸਿਟੀ ਆਫ ਪੈਲੇਸ ਜਾਂ PARIS, ਪੰਜਾਬ ਦਾ PARIS ਬਣਾਉਣਾ, ਉਹ ਬਣਾਉਣ ਲਈ ਨੀਅਤ ਚਾਹੀਦੀ, ਜੋ ਕਿ ਇੱਥੋਂ ਦੇ ਸਾਡੇ ਰਾਜਾ ਜੀ, ਨਵੇਂ ਰਾਜਾ ਜੀ ਰਾਣਾ ਗੁਰਜੀਤ ਸਿੰਘ ਜੀ ਦੀ ਨਹੀਂ, ਉਹਨਾਂ ਦੇ ਪਿੱਛੇ ਜਿਹੜੇ ਉਹਨਾਂ ਦੇ ਐਮਸੀ ਸਾਹਿਬਾਨ ਨੇ ਉਹਨਾਂ ਦੀ ਵੀ ਨਹੀਂ, ਜਦ ਕਿ ਇਹ ਪ੍ਰਾਇੋਰਟੀ ਹੋਣੀ ਚਾਹੀਦੀ ਹੈ। ਮੈਂ ਕਿੰਨੇ ਕੰਮ ਗਿਣਾ ਸਕਦਾ ਜਿਨ੍ਹਾਂ ਦੀ ਪ੍ਰਾਇੋਰਟੀ ਜਾਂ ਜਿਹੜੇ ਜਿਨ੍ਹਾਂ ਦੀ ਲੋੜ ਨਹੀਂ ਸੀ, ਉਹਨਾਂ ਤੇ ਜਿਹੜੇ ਪੈਸੇ ਆਏ ਉਹ ਫਜ਼ੂਲ ਖਰਚੀ ਕੀਤੀ ਗਈ। ਚਾਹੇ ਕਈ ਆ ਜਿਹੜੀ ਜਿਹੜਾ ਫੁੱਟਪਾਥ ਪੱਟ ਕੇ ਬਣਾਇਆ ਜਾ ਸਕਦਾ, ਹੋਰ ਇਹੋ ਜਿਹਾ ਕਿੰਨੇ ਕੰਮ ਗਿਣਾਏ ਜਾ ਸਕਦੇ ਜਿਹੜੇ ਕੰਮ ਵਾਲੇ ਕੰਮ ਸੀ। ਜਿਸ ਤਰ੍ਹਾਂ ਅੱਜ ਤੋਂ ਤਕਰੀਬਨ ਤਿੰਨ ਸਾਲ ਪਹਿਲਾਂ ਇਲੈਕਸ਼ਨ ਤੋਂ ਪਹਿਲਾਂ ਪੈਸੇ ਜਿਹੜੇ ਆਏ ਸੀ ਬਾਰਾਂ ਪੰਦਰਾਂ ਕਰੋੜ ਰੁਪਈਆ ਖੁਰਦ-ਬੁਰਦ ਕਰਨ ਲਈ ਨੌ ਟਿਊਬਵੈੱਲ ਲਾਏ ਗਏ ਜਿਹੜੇ ਅੱਜ ਤੱਕ ਨਹੀਂ ਚੱਲੇ, ਉਹਨਾਂ ਦੇ ਜਿਹੜੇ ਐਸਟੀਮੇਟ ਪੈਣੇ ਚਾਹੀਦੇ ਸੀ ਹਾਊਸ ਦੇ ਵਿੱਚ, ਉਹਨਾਂ ਦੇ ਮਤੇ ਪੈਣੇ ਚਾਹੀਦੇ ਸੀ। ਇੰਨੀ ਗਰਮੀ, ਹੁਣ ਤਾਂ ਬਾਰਿਸ਼ ਦਾ ਸੀਜ਼ਨ ਆ ਗਿਆ, ਲੋਕਾਂ ਨੂੰ ਕੁਛ ਰਾਹਤ ਆ, ਪਰ ਜਦੋਂ ਗਰਮੀ 'ਚ ਪਾਣੀ ਦੀ ਲੋੜ ਸੀ ਲੋਕੀ ਤਰਾਹ ਤਰਾਹ ਕਰਦੇ ਰਹੇ, ਉਹ ਪੰਪ ਨਹੀਂ ਚੱਲੇ। ਮੇਰੇ ਕਹਿਣ ਤੋਂ ਮੁਰਾਦ ਇਹ ਹੈ ਕਿ ਜਿਹੜੇ ਐਮਸੀ ਸਾਹਿਬਾਨ ਆ ਉਹ ਰਾਣਾ ਗੁਰਜੀਤ ਸਿੰਘ ਕੋਲੋਂ ਇੰਨਾ ਡਰਦੇ ਨੇ ਕਿ ਕੋਈ ਜੇ ਉਹ ਸਮੱਸਿਆ ਕਪੂਰਥਲੇ ਦੇ ਉਹਨਾਂ ਕੋਲ ਗੱਲ ਨਹੀਂ ਕਰਦੇ। ਔਰ ਪਰ ਮੈਂ ਗੱਲ ਕਵਾਂ ਕਿ ਲੋਕਾਂ ਨੂੰ ਹੁਣ ਇਹ ਕਪੂਰਥਲੇ ਦੇ ਵੋਟਰਾਂ ਤੋਂ, ਕਪੂਰਥਲੇ ਦੇ ਲੋਕਾਂ ਤੋਂ ਵੀ ਡਰਨਾ ਚਾਹੀਦਾ। ਲੋਕਾਂ ਨੇ ਨਹੀਂ ਤਾਂ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਬਾਨਵੇਂ ਵਿਧਾਇਕ ਬਣਾ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਣਾਈ, ਔਰ ਜਿਹੜੇ ਜਲੰਧਰੋਂ ਮਹੀਨਾ ਪਹਿਲਾਂ ਜਿਹੜੇ ਥਾਪੀਆਂ ਮਾਰਦੇ ਫਿਰਦੇ ਸੀ ਕਿ ਅਸੀਂ ਪਹਿਲੇ ਨੰਬਰ ਤੇ ਆ ਗਏ, ਉਹ ਤੀਜੇ ਨੰਬਰ ਤੇ ਕਰਤੇ। ਇਸ ਕਰਕੇ ਜਿਹੜੇ ਐਮਸੀ ਸਾਹਿਬਾਨ ਮੇਰੇ ਵੀਰ, ਮੇਰੇ ਭੈਣ, ਮੇਰੇ ਭਰਾ, ਮੇਰੇ ਸਤਿਕਾਰਯੋਗ, ਮੈਂ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਕਿ ਤੁਸੀਂ ਲਾਈ ਲੱਗ ਨਾ ਬਣੋ, ਤੁਸੀਂ ਆਪਣੇ ਦਿਮਾਗ ਤੋਂ ਵੀ ਕੁਝ ਸੋਚੋ ਕਿ ਕਪੂਰਥਲੇ ਦੀ ਭਲਾਈ ਕਿਸ ਗੱਲ ਦੇ ਵਿੱਚ ਆ, ਉਹ ਕੰਮ ਕਰੋ ਜਿਨ੍ਹਾਂ ਨਾਲ ਕਪੂਰਥਲੇ ਦੀ ਭਲਾਈ ਹੋ, ਲੋਕੀ ਤੁਹਾਨੂੰ ਸਤਿਕਾਰ ਕਰਨ, ਤੁਹਾਡਾ ਸਤਿਕਾਰ ਤੁਹਾਨੂੰ ਦੁਬਾਰਾ ਵੀ ਜਿਤਾਉਣ। ਇਸ ਕਰਕੇ ਜਿਹੜਾ ਵੀ ਕੰਮ ਆ, ਜਿਹੜਾ ਖਾਸ ਕਰ ਸੈਗਰੀਗੇਸ਼ਨ ਵਾਲਾ ਕੰਮ, ਕੂੜੇ ਨੂੰ ਇਕੱਠਾ ਕਰਨ ਵਾਲਾ ਕੰਮ ਆ, ਉਹਦੇ ਲਈ ਮਸ਼ੀਨਰੀ ਵੀ ਚਾਹੀਦੀ। ਮੈਂ ਜਿਸ ਤਰ੍ਹਾਂ ਪਹਿਲਾਂ ਵੀ ਕਿਹਾ ਕਿ ਹਦਾਇਤ ਆ, ਉਹਦੇ ਹਿਸਾਬ ਨਾਲ ਕੁਝ ਵੀ ਇਹ ਇਕੱਠਾ ਕੂੜੇ ਦੇ ਢੇਰ ਨਹੀਂ ਬਣੇ। ਕੂੜੇ ਦੇ ਢੇਰ ਸਾਰੀ ਦੁਨੀਆ 'ਚ ਖਤਮ ਕੀਤੇ ਜਾ ਰਹੇ, ਸਾਰੇ ਪੰਜਾਬ ਔਰ ਇੰਡੀਆ ਦੇ ਵਿੱਚ ਖਤਮ ਕੀਤੇ ਜਾ ਰਹੇ। ਉਹ ਕੰਮ ਕਰੋ, ਐਵੇਂ ਡਰਾਮੇਬਾਜ਼ੀ ਨਾ ਕਰੋ, ਇੱਥੇ ਜਗ੍ਹਾ ਲੱਭ ਲਈ, ਉਹ ਲੱਭ ਲਈ, ਆਹ ਕਰ ਲਿਆ। ਤੁਸੀਂ ਮਸ਼ੀਨਰੀ ਜੇ ਕੋਈ ਨਹੀਂ ਆ, ਐਸਟੀਪੀ ਦੇ ਨਾਲ ਹੀ ਉੱਥੇ ਮਸ਼ੀਨਰੀ ਰੱਖੋ, ਨਾਲੋਂ ਨਾਲ ਕੂੜੇ ਨੂੰ ਜਿਹੜਾ ਡੰਪ ਕਰੋ, ਉਹਨੂੰ ਉਹਦੇ ਪਹਾੜ ਨਾ ਬਣਾਓ, ਉਹਨੂੰ ਉਹਨੂੰ ਸੈੱਟ ਕਰੋ, ਤੇ ਇੰਨੀ ਚੀਜ਼ ਦੀ ਲੋੜ ਹੀ ਨਹੀਂ। ਸਦਾ ਦਾ ਜਿਹੜਾ ਰੋਗ ਕੱਟਿਆ ਜਾਣਾ। ਤੁਸੀਂ ਕਹਿੰਦਾ ਕਹਿੰਦੇ ਨੱਕ ਨੂੰ ਪੂੰਝ ਕੇ ਗੱਲ੍ਹ ਨੂੰ ਲਾਉਣ ਵਾਲੀ ਗੱਲ ਕਰਦੇ, ਰੱਬ ਦਾ ਵਾਸਤਾ ਇਹ ਨਾ ਕਰੋ। ਕਪੂਰਥਲੇ ਦੇ ਤਰੱਕੀ ਲਈ, ਕਪੂਰਥਲੇ ਦੇ ਲੋਕਾਂ ਦੀ ਸਿਹਤ ਦੀ ਧਿਆਨ 'ਚ ਰੱਖਦੇ ਹੋਏ ਗੱਲ ਕਰੋ। ਇਹੋ ਜਿਹੀਆਂ ਕੋਝੀਆਂ ਗੱਲਾਂ ਕਰਕੇ ਮਜ਼ਾਕ ਦੇ ਪਾਤਰ ਨਾ ਬਣੋ।